ਤੇ ਹਾਫ ਗਾਜਰ ਲਈ ਆ ਤੇ ਇੱਕ ਛੋਟਾ ਜਿਹਾ ਪਿਆਜ਼ ਲਿਆ ਵਾ। ਤੁਸੀਂ ਆਪ ਫਿੱਟ ਹੋਣਾ ਚਾਹੁੰਦੇ ਹੋ, ਆਪਣੀ ਬੋਡੀ ਦੀ ਫੈਟ ਘਟਾਉਣਾ ਚਾਹੁੰਦੇ ਹੋ ਨਾ, ਪਤਲੇ ਹੋਣਾ ਚਾਹੁੰਦੇ ਹੋ, ਜੋ ਅਸੀਂ ਵਰਕਆਊਟ ਕਰਦੇ ਹਾਂ ਤੁਸੀਂ ਉਹ ਵਰਕਆਊਟ ਕਰ ਸਕਦੇ ਹੋ ਤੁਸੀਂ। ਆਹ ਚੀਜ਼ ਕਰਾ ਉੱਥੋਂ ਉਬਲੇ ਹੋਏ ਆਂਡੇ ਆ, ਇਹਦਾ ਜਿਹੜਾ ਯੈਲੋ ਪਾਰਟ ਆ ਜੀ ਆਪਾਂ ਉਹ ਕੱਢਤਾ ਤੇ ਨਾਲ ਰਾਜਮਾ ਦੀ ਆਪਾਂ ਸਬਜ਼ੀ ਲਈ ਆ ਜੀ ਆਪਾਂ। ਆਹ ਦੇਖ ਲਓ ਸਾਡੀ ਮਿਹਨਤ, ਦਿਨ ਰਾਤ ਕਰੀ ਦੀ ਆ ਤਿੰਨ ਤਿੰਨ ਟਾਈਮ। ਠੀਕ ਹੈ ਜੀ, ਇਹ ਆਪਣੀ ਬੋਡੀ ਦੀ ਕੰਡੀਸ਼ਨ ਹੈ ਜੀ। ਇਹ ਹਾਫ ਮੈਂ ਨਾਸਪਤੀ ਐਡ ਕੀਤੀ ਆ, ਇੱਕ ਖੀਰਾ ਐਡ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr. SAROAY Vlog ਦੇ ਵਿੱਚ ਜੀ। ਸੋ ਦੋਸਤੋ, ਅੱਜ ਆਪਣੇ ਵਲੋਗ ਦਾ ਹੈਗਾ ਵਾ ਮੈਂ 22ਵਾਂ ਦਿਨ, ਅੱਜ ਆਪਣੇ ਦਿਨ ਵਲੋਗ ਦਾ ਹੈਗਾ 22ਵਾਂ ਦਿਨ ਤੇ ਆਪਾਂ ਗਰਾਊਂਡ ਦੇ ਵਿੱਚ ਆ ਗਏ ਆ ਤੇ ਆਪਾਂ ਹੁਣ ਵਰਕਆਊਟ ਜਿਹੜਾ ਸ਼ੁਰੂ ਕਰਨ ਲੱਗੇ ਆ ਆਪਾਂ। ਤੇ ਵਰਕਆਊਟ ਦੇਖਦੇ ਅੱਜ ਆਪਣਾ ਕੀ ਹੋਊਗਾ, FITNESS workout ਹੋਊਗਾ। ਪਹਿਲਾਂ ਮੇਰੇ ਖਿਆਲ 'ਚ ਅੱਜ ਸਪਰਿੰਟਾਂ ਵਗੈਰਾ ਲਾਵਾਂਗੇ ਆਪਾਂ ਅੱਜ, ਕਿਉਂਕਿ ਸੋਮਵਾਰ ਆ। ਉੱਦਾਂ ਆਪਾਂ 5 ਕਿਲੋਮੀਟਰ ਰਨਿੰਗ ਲਾਉਂਦੇ ਹੁੰਦੇ ਆ, ਪਰ ਅੱਜ ਆਪਾਂ 5 ਕਿਲੋਮੀਟਰ ਰਨਿੰਗ ਨਹੀਂ ਲਾਣੀ ਹੈਗੀ। ਅੱਜ ਆਪਾਂ ਲਾਵਾਂਗੇ ਸ਼ੋਰਟ ਸਪਰਿੰਟਸ ਵਗੈਰਾ ਲਗਾਵਾਂਗੇ, ਫਿਰ ਉਸ ਤੋਂ ਬਾਅਦ ਪੁਸ਼ਅਪ ਵਗੈਰਾ, ਅਪਰ ਬੋਡੀ ਦਾ ਵਰਕਆਊਟ ਹੋਊਗਾ ਤੇ ਫਿਰ ਉਸ ਤੋਂ ਬਾਅਦ ਬਾਕਸਿੰਗ ਵਰਕਆਊਟ ਹੋਊਗਾ। ਸ਼ੈਡੋ ਬਾਕਸਿੰਗ ਕਰਾਂਗੇ ਜਾਂ ਫਿਰ ਪੰਚਿੰਗ ਪੈਡ ਕਰਾਂਗੇ ਜਾਂ ਫਿਰ ਅੰਦਰ ਆਪਾਂ ਬਾਕਸਿੰਗ ਰਿੰਗ ਦੇ ਜਾ ਕੇ ਜਾਂ ਫਿਰ ਪੰਚਿੰਗ ਬੈਗ ਕਰਾਂਗੇ। ਕੋਈ ਵੀ ਜੋ ਵੀ ਹੋਊਗਾ, ਪਹਿਲਾਂ ਆਪਾਂ ਆਏ ਆ ਵੀ ਪਹਿਲਾਂ ਆਪਾਂ FITNESS workout ਕਰਨਾ ਵਾ, ਸਪੀਡ ਤੇ ਇੰਡੋਰੈਂਸ ਕਰਾਂਗੇ ਵਰਕਆਊਟ, ਫਿਰ ਉਸ ਤੋਂ ਬਾਅਦ ਦੇਖਾਂਗੇ ਅੱਗੇ ਕੀ ਕਰਨਾ ਵਾ। ਸੋ ਬਲੌਗ ਦੇ ਨਾਲ ਬਣੇ ਰਹੋ, ਜੋ ਵੀ ਅਗਲੀ ਅਪਡੇਟ ਹੋਈ ਮੈਂ ਤੁਹਾਨੂੰ ਬਲੌਗ ਦੇ ਵਿੱਚ ਦੱਸਦਾ ਰਵਾਂਗਾ ਜੀ। ਸੋ ਬਲੌਗ ਦੇ ਨਾਲ ਬਣੇ ਰਹੋ। ਹੁਣ ਆਪਾਂ ਚੱਲਦੇ ਹਾਂ ਗਰਾਊਂਡ ਦੇ ਵਿੱਚ ਜੀ। ਸੋ ਹਾਂਜੀ ਦੋਸਤੋ, ਆਪਣਾ ਜਿਹੜਾ ਸਵੇਰ ਦਾ ਵਰਕਆਊਟ ਹੈ ਨਾ, ਉਹ ਆਪਣਾ ਖਤਮ ਹੋ ਗਿਆ ਤੇ ਆਪਾਂ ਸਵੇਰ ਦਾ ਵਰਕਆਊਟ ਕਰ ਲਿਆ। ਆਪਾਂ ਗਰਾਊਂਡ ਦੇ ਵਿੱਚ ਆ ਕੇ ਪਹਿਲਾਂ ਆਪਾਂ ਵਾਰਮ ਅਪ ਕੀਤਾ, 20 ਕੁ ਮਿੰਟ ਵਾਰਮ ਅਪ ਤੇ ਲਾਏ ਆਪਾਂ ਐਕਸਰਸਾਈਜ਼ ਕਰਕੇ, ਹੈ ਨਾ। ਤੇ ਫਿਰ ਉਸ ਤੋਂ ਬਾਅਦ ਵਾਰਮ ਅਪ ਕਰਨ ਤੋਂ ਬਾਅਦ ਨਾ ਫਿਰ ਆਪਾਂ 8-8 ਮਿੰਟ ਮਤਲਬ ਰਨਿੰਗ ਲਾਈ, 8 ਮਿੰਟ ਕੰਟੀਨਿਊ ਰਨਿੰਗ ਇਹਨ ਖਿੱਚ ਕੇ ਤੇ ਵਿੱਚ 1 ਮਿੰਟ ਦੀ ਰੈਸਟ ਸੀਗੀ। ਫਿਰ 8 ਮਿੰਟ ਰਨਿੰਗ, ਫਿਰ 1 ਮਿੰਟ ਦੀ ਰੈਸਟ, ਫਿਰ 8 ਮਿੰਟ ਰਨਿੰਗ ਤੇ ਫਿਰ 1 ਮਿੰਟ ਦੀ ਰੈਸਟ, ਯਾਨੀ ਕਿ 4 ਸੈੱਟ ਮੇਰੇ ਖਿਆਲ ਚ ਲਾਏ ਆਪਾਂ 8-8 ਮਿੰਟ ਦੇ, ਤੇ ਨਹੀਂ 3 ਸੈੱਟ ਆਪਣੇ 8-8 ਮਿੰਟ ਦੇ 3 ਸੈੱਟ ਲਾਏ ਆਪਾਂ ਰਨਿੰਗ। ਤੇ ਫਿਰ ਉਸ ਤੋਂ ਬਾਅਦ ਮੇਰੇ ਖਿਆਲ 'ਚ 2.5-2.5 ਮਿੰਟ ਦੇ ਆਪਾਂ ਨਾ ਪੰਚਿੰਗ ਪੈਡ ਕੀਤੇ, ਤੇ 6 ਰਾਉਂਡ ਪੈਡ ਕੀਤੇ ਤੇ ਆਪਾਂ 8-8 ਮਿੰਟ ਰਨਿੰਗ ਦੇ ਆਪਾਂ 3 ਸੈੱਟ ਪਾਏ ਲਏ। ਇਹ ਆਪਣਾ ਅੱਜ ਦਾ ਇਹ ਵਰਕਆਊਟ ਸੀਗਾ, ਬਾਕਸਿੰਗ ਵਰਕਆਊਟ ਵੀ ਹੋ ਗਿਆ ਤੇ ਇੰਡੋਰੈਂਸ ਵਰਕਆਊਟ ਵੀ ਆਪਣਾ ਜਿਹੜਾ ਉਹ ਹੋ ਗਿਆ। ਸੋ ਹੁਣ ਆਪਾਂ ਕੂਲ ਡਾਊਨ ਕਰ ਲਿਆ ਤੇ ਆਪਾਂ ਚੱਲੇ ਹੁਣ ਘਰ ਤੇ ਥੋੜ੍ਹੀ ਦੇਰ ਆਪਾਂ ਰੈਸਟ ਕਰਾਂਗੇ ਤੇ ਫਿਰ ਆਪਾਂ ਥੋੜ੍ਹਾ ਮੋਟਾ ਕਿਤੇ ਕੰਮ ਜਾਣਾ ਮੈਂ ਜ਼ਰੂਰੀ, ਉਹ ਕੰਮ ਕਰਨ ਜਾਊਂਗਾ। ਸੋ ਬਲੌਗ ਦੇ ਨਾਲ ਬਣੇ ਰਹੋ, ਜੋ ਵੀ ਅਗਲੀ ਅਪਡੇਟ ਹੋਊਗੀ ਉਹ ਮੈਂ ਤੁਹਾਨੂੰ ਦੱਸਦਾ ਰਹੂੰਗਾ ਜੀ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾ ਰਹੇ ਹੋ, ਫਿੱਟ ਰਹਿਣਾ ਚਾਹੁੰਦੇ ਹੋ, ਤਾਂ ਤੁਸੀਂ ਬਾਕਸਿੰਗ ਨੂੰ ਛੱਡ ਕੇ ਇਹ ਵਰਕਆਊਟ ਤੁਸੀਂ ਕਰ ਸਕਦੇ ਹੋ ਜੀ। ਸੋ ਹਾਂਜੀ ਦੋਸਤੋ, 12:30 ਵੱਜ ਗਿਆ ਤੇ ਆਪਣੀ ਜਿਹੜੀ ਫਸਟ ਮੀਲ ਆ ਨਾ ਉਹਦਾ ਟਾਈਮ ਹੋ ਗਿਆ। ਤੇ ਆਪਾਂ ਫਸਟ ਮੀਲ ਦੇ ਵਿੱਚ ਅੱਜ ਆਪਾਂ ਲੈ ਰਹੇ ਹਾਂ, ਆਪਾਂ ਅੱਧਾ ਸਕੂਪ ਨਾ ਆਪਾਂ ਵੇ ਆਈਸੋਲੇਟ ਪ੍ਰੋਟੀਨ ਆਪਾਂ ਘੋਲ ਕੇ ਦੇ ਵਿੱਚ BCA ਪਾ ਕੇ ਆਪਾਂ ਉਹ ਪੀ ਰਹੇ ਹਾਂ। ਹਾਫ ਸਕੂਪ ਆਪਾਂ ਵੇ ਆਈਸੋਲੇਟ ਪ੍ਰੋਟੀਨ ਪਾਇਆ ਆਪਾਂ 300 ml ਪਾਣੀ ਦੇ ਵਿੱਚ, ਤੇ ਨਾਲ ਮੈਂ ਲਿਆ ਵਾ 150 ਗ੍ਰਾਮ ਮੈਂ ਪਪੀਤਾ ਲਿਆ ਵਾ ਤੇ ਨਾਲ ਮੈਂ ਬਦਾਮ ਲਏ ਆ। 150 ਗ੍ਰਾਮ ਪਪੀਤਾ ਤੇ 5 ਕੁ ਮੈਂ ਬਦਾਮ ਲਏ ਆ ਤੇ 5-7 ਜਿਹੜੀਆਂ ਮੈਂ ਅਖਰੋਟ ਦੀਆਂ ਲਈਆਂ ਨੇ, ਜਿਹੜੀ ਕਿਉਂਕਿ ਜਿਹੜਾ ਡਰਾਈ ਫਰੂਟ ਤੋਂ ਆਪਾਂ ਨੂੰ ਗੁੱਡ ਫੈਟ ਮਿਲ ਜੇਗੀ। ਪ੍ਰੋਟੀਨ ਆਪਾਂ ਇਹ ਲੈ ਲਿਆ ਤੇ ਫਰੂਟ ਲੈ ਲਿਆ ਜਿੱਥੋਂ ਆਪਾਂ ਨੂੰ ਫਾਈਬਰ ਵਗੈਰਾ ਮਿਲੇਗਾ। ਸੋ ਇਹ ਆਪਣੀ 12:30 ਵਜੇ ਦੀ ਮੀਲ ਆ ਇਹ ਆਪਣੀ ਹੁਣ ਇਹ ਫਸਟ ਮੀਲ ਆ। ਹੁਣ ਇਹ ਤੋਂ ਆਪਾਂ 2 ਘੰਟੇ ਬਾਅਦ 2:30 ਵਜੇ ਆਪਾਂ ਇਹ ਲੰਚ ਕਰਾਂਗੇ। ਲੰਚ ਦੇ ਵਿੱਚ ਦੇਖਦੇ ਹਾਂ ਅੱਜ ਆਪਾਂ ਕੀ ਕਰਨਾ ਵਾ। ਸੋ ਵਲੋਗ ਦੇ ਨਾਲ ਬਣੇ ਰਹੋ, ਜੋ ਵੀ ਅਗਲੀ ਅਪਡੇਟ ਹੋਏਗੀ ਨਾ ਉਹ ਮੈਂ ਤੁਹਾਨੂੰ ਦੱਸਦਾ ਰਹਾਂਗਾ ਜੀ। ਸੋ ਹਾਂਜੀ ਦੋਸਤੋ, ਹੁਣ 2 ਵੱਜ ਗਏ ਆ, ਠੀਕ ਹੈ ਨਾ, 2:10 ਹੋ ਗਏ ਆ। ਤੇ ਆਪਾਂ ਜਿਹੜਾ ਫਸਟ ਮੀਲ ਲਈ ਸੀ ਆਪਾਂ 12 ਕੁ ਵਜੇ ਲਈ ਸੀਗੀ, 12 12:30, ਤੇ 1.5 2 ਘੰਟੇ ਹੋ ਗਿਆ। ਤੇ ਹੁਣ ਆਪਣਾ ਲੰਚ ਦਾ ਟਾਈਮ ਹੋ ਗਿਆ ਜੀ। ਤੇ ਹੁਣ ਆਪਾਂ ਲੰਚ ਦੇ ਵਿੱਚ ਕੀ ਲੈ ਰਹੇ ਹਾਂ ਜੀ? ਪਹਿਲਾਂ ਤਾਂ ਆਪਾਂ ਇੱਕ ਪਲੇਟ ਸਲਾਦ ਦੀ ਲੈ ਰਹੇ ਹਾਂ ਜੀ। ਇਹਦੇ ਸਲਾਦ ਦੇ ਵਿੱਚ ਆਪਾਂ ਲਏ ਇੱਕ ਹਾਫ ਖੀਰਾ ਲਿਆ ਵਾ ਤੇ ਹਾਫ ਗਾਜਰ ਲਈ ਆ ਤੇ ਇੱਕ ਛੋਟਾ ਜਿਹਾ ਪਿਆਜ਼ ਲਿਆ ਵਾ, ਦੋ ਆਪਾਂ ਲਏ ਆ ਚੁਕੰਦਰ ਦੇ ਪੀਸ ਤੇ ਇੱਕ ਲਿਆ ਆਪਾਂ ਟਮਾਟਰ ਲਿਆ ਜੀ, ਇੱਕ ਆਪਾਂ ਟਮਾਟਰ ਲਿਆ ਵਾ। ਇਹ ਤਾਂ ਆਪਣਾ ਹੋ ਗਿਆ ਸਲਾਦ ਜੀ। ਤੇ ਹੁਣ ਇਸ ਤੋਂ ਇਲਾਵਾ ਆਪਾਂ ਲਿਆ ਵਾ ਜੀ ਚਾਰ ਆਪਾਂ ਆਂਡੇ ਲਏ ਆ ਜੀ ਉਬਲੇ ਹੋਏ, ਜਿਹੜੇ ਉਬਲੇ ਹੋਏ ਆਂਡੇ ਆ ਜੀ, ਇਹਦਾ ਆਪਾਂ ਯੈਲੋ ਪਾਰਟ ਆਪਾਂ ਇਹਦੇ ਵਿੱਚੋਂ ਕੱਢਤਾ ਜੀ। ਤੇ ਨਾਲ ਆਪਾਂ ਲਈ ਆ ਇੱਕ ਕੌਲੀ ਰਾਜਮਾ ਦੀ ਸਬਜ਼ੀ ਲਈ ਆ, ਦਾਲ। ਆਹ ਤੁਸੀਂ ਦੇਖ ਸਕਦੇ ਹੋ ਆਪਾਂ ਰਾਜਮਾ ਲਏ ਆ ਜੀ, ਇਹ ਬਿਨਾਂ ਤੇਲ ਤੋਂ ਬਣਾਏ ਹੋਏ ਰਾਜਮਾ ਜੀ ਇਹ। ਤੇ ਚਾਰ ਆਪਣੇ ਆਂਡੇ ਆ ਜੀ ਤੇ ਆਪਣੇ ਇੱਕ ਪਲੇਟ ਸਲਾਦ ਦੀ ਜੀ। ਇਹ ਆਪਣੇ ਜਿਹੜਾ ਵਾ ਆਪਣਾ ਜਿਹੜਾ ਲੰਚ ਹੋਏਗਾ ਜੀ। ਤੇ ਇਹਦੇ ਵਿੱਚ ਪ੍ਰੋਟੀਨ ਆ ਤੇ ਫਾਈਬਰ ਆ ਤੇ ਕਾਰਬੋਹਾਈਡਰੇਟ ਇਹਦੇ ਵਿੱਚ ਬਹੁਤ ਹੀ ਘੱਟ ਵਾ, ਉਹ ਵੀ ਇਹਦੇ ਵਿੱਚ ਰਾਜਮਾ ਦੇ ਵਿੱਚ ਬਹੁਤ ਹੀ ਘੱਟ ਆ ਉਹਦੇ ਵਿੱਚ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾ ਰਹੇ ਹੋ ਤਾਂ ਤੁਸੀਂ ਇਹ ਲੰਚ ਤੁਸੀਂ ਕਰ ਸਕਦੇ ਹੋ, ਖਾ ਸਕਦੇ ਹੋ। ਤੁਹਾਡਾ weight ਘਟਾਉਣ ਦੇ ਵਿੱਚ ਨਾ ਤੁਹਾਡੀ ਬਹੁਤ ਜ਼ਿਆਦਾ ਇਹ ਹੈਲਪ ਕਰੇਗਾ। ਸੋ ਲੰਚ ਆਪਣਾ ਇਹ ਹੈ ਜੀ। ਸੋ ਹੁਣ ਜਿਹੜੀ ਆਪਣੀ ਅਗਲੀ ਮੀਲ ਆਪਾਂ ਦੇਖਾਂਗੇ 5 5:30 ਵਜੇ ਲਵਾਂਗੇ ਹਲਕੀ ਜਿਹੀ, ਜਾਂ ਬਲੈਕ ਕੌਫੀ ਪੀਵਾਂਗੇ, ਬਲੈਕ ਕੌਫੀ ਦੇ ਨਾਲ ਜਾਂ ਫਿਰ ਕੁਛ ਹਲਕਾ ਜਿਹਾ ਖਾਵਾਂਗੇ ਗਰਾਊਂਡ ਜਾਣ ਲੱਗੇ। ਗਰਾਊਂਡ ਤੋਂ ਬਾਅਦ ਆਪਾਂ ਘਰ ਆ ਕੇ ਫਿਰ ਕਰਾਂਗੇ ਡਿਨਰ। ਸੋ ਬਲੌਗ ਦੇ ਨਾਲ ਬਣੇ ਰਹੋ ਜੀ, ਜੋ ਵੀ ਅਗਲੀ ਅਪਡੇਟ ਹੋਊਗੀ ਤੁਹਾਨੂੰ ਮੈਂ ਬਲੌਗ ਦੇ ਵਿੱਚ ਦੱਸਦਾ ਰਹਾਂਗਾ। ਸੋ ਦੋਸਤੋ, ਮਿਲਦੇ ਹੁਣ ਆਪਾਂ ਸਿੱਧਾ ਗਰਾਊਂਡ ਦੇ ਵਿੱਚ ਜੀ, ਬਾਏ। ਸੋ ਹਾਂਜੀ ਦੋਸਤੋ, ਆਪਣਾ ਗਰਾਊਂਡ ਜਾਣ ਦਾ ਟਾਈਮ ਹੋ ਗਿਆ ਜੀ ਤੇ ਸ਼ਾਮ ਦੇ 4:30 ਹੋ ਗਏ ਆ ਤੇ ਆਪਾਂ ਹੁਣ ਚੱਲੇ ਆ ਗਰਾਊਂਡ। ਗਰਾਊਂਡ ਜਾ ਕੇ ਕਰਾਂਗੇ ਆਪਾਂ ਵਰਕਆਊਟ। ਦੇਖਦੇ ਅੱਜ ਸੋਮਵਾਰ ਆ ਤੇ ਵਾਰਮ ਅਪ ਕਰਕੇ ਸਕੂਲ ਬਾਕਸਿੰਗ ਹੋਊਗੀ, ਸਕੂਲ ਫਾਈਟਾਂ ਵਗੈਰਾ ਹੋਣਗੀਆਂ ਤੇ ਬਾਕੀ ਦੇਖਦੇ ਆ ਉੱਥੇ ਜਾ ਕੇ ਕੀ ਮੂਡ ਬਣਦਾ ਵਾ। ਸੋ ਬਲੌਗ ਦੇ ਨਾਲ ਬਣੇ ਰਹੋ, ਜੋ ਵੀ ਅਗਲੀ ਅਪਡੇਟ ਹੋਊਗੀ ਤੁਹਾਨੂੰ ਮੈਂ ਬਲੌਗ ਦੇ ਵਿੱਚ ਦੱਸਦਾ ਰਹਾਂਗਾ ਜੀ। ਸੋ ਹੁਣ ਮੈਂ ਚੱਲਿਆ ਜੀ ਗਰਾਊਂਡ।
ਚੱਲ ਚੱਲ ਖੋਲ, ਪੰਚ ਖੋਲ ਨਾਲ।
ਸੋ ਹਾਂਜੀ ਦੋਸਤੋ, ਤੇ ਜਿਹੜਾ ਆਪਣਾ ਅੱਜ ਦਾ ਸ਼ਾਮ ਦਾ ਵਰਕਆਊਟ ਆ ਜੀ ਆਪਣਾ ਖਤਮ ਹੋ ਗਿਆ। ਸੋ ਗਰਾਊਂਡ ਦੇ ਵਿੱਚ ਆ ਕੇ ਪਹਿਲਾਂ ਆਪਾਂ 15-20 ਮਿੰਟ ਆਪਾਂ ਵਧੀਆ ਵਾਰਮ ਅਪ ਕੀਤਾ, 20 ਕੁ ਮਿੰਟ, ਵਾਰਮ ਅਪ ਕਰਨ ਤੋਂ ਬਾਅਦ ਫਿਰ ਆਪਣੀ ਹੋਈ ਸਕੂਲ ਬਾਕਸਿੰਗ ਹੋਈ ਤੇ ਉਹਦੇ ਵਿੱਚ ਮਤਲਬ ਵੀ ਸ਼ੈਡੋ ਬਾਕਸਿੰਗ ਸੀਗੀ ਫੁੱਟ ਵਰਕ ਨਾਲ ਤੇ ਹੋਰ ਅਸੀਂ ਲਟਰਮ ਪਟਰਮ ਜਾਂ ਕਾਫੀ ਕੁਛ ਸੀਗਾ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿੰਦਾ ਵਾਂ। ਤੇ ਫਿਰ ਉਸ ਤੋਂ ਬਾਅਦ ਸਾਡੇ 3-3 ਮਿੰਟ ਦੇ 6 ਰਾਊਂਡ ਸਾਡੇ ਸੀਗੇ ਜਿਹੜੇ ਸਕੂਲ ਫਾਈਟ ਹੋਈ, ਬਾਕਸਿੰਗ ਫਾਈਟ ਹੋਈ। ਤੇ ਫਿਰ ਉਸ ਤੋਂ ਬਾਅਦ ਮੈਂ ਤਿੰਨ ਤਿੰਨ 2-2 ਮਿੰਟ ਦੇ ਸਾਥ 2-2 ਮਿੰਟ ਦੇ ਤਿੰਨ ਰਾਊਂਡ ਮੈਂ ਪੰਚਿੰਗ ਪੈਡ ਕੀਤੇ। ਤੇ ਫਿਰ ਉਸ ਤੋਂ ਬਾਅਦ ਮੈਂ 10 ਮਿੰਟ ਲਗਾਤਾਰ ਮੈਂ ਸਕਿਪਿੰਗ ਰੋਪ ਕੀਤੀ। ਇਹ ਮੇਰਾ ਅੱਜ ਦਾ ਵਰਕਆਊਟ ਸੀਗਾ। ਤੁਸੀਂ ਦੇਖ ਸਕਦੇ ਹੋ ਕੱਪੜੇ ਪੂਰੇ ਚੰਗੀ ਤਰ੍ਹਾਂ ਗਿੱਲੇ ਹੋਏ ਪਏ ਆ ਸਾਰੇ ਚੰਗੀ ਤਰ੍ਹਾਂ, ਤੇ ਹੁਣੇ ਵਰਕਆਊਟ ਖਤਮ ਕਰਕੇ ਹਟੇ ਆ। ਤੇ ਮੇਰਾ ਯਾਰ ਨਾਲ ਪ੍ਰਦੀਪ ਜਿਮਨਾਸਟਿਕ ਵਾਲਾ ਹੈ, ਇਹ ਜਿਮਨਾਸਟਿਕ ਦਾ ਨੈਸ਼ਨਲ ਮੈਡਲਿਸਟ ਪਲੇਅਰ ਹੈ, ਬੰਦਾ ਵੀ ਘੈਂਟ ਆ ਤੇ ਪਲੇਅਰ ਵੀ ਘੈਂਟ ਆ ਇਹ। ਤੇ ਅੱਜ ਨਾ ਬਹੁਤ ਵਧੀਆ ਜ਼ੋਰ ਲੱਗਾ, ਬੋਡੀ ਬਹੁਤ ਸੋਹਣੀ ਚੱਲਦੀ ਪਈ ਆ ਤੇ ਯਾਨੀ ਕਿ ਬੱਸ ਹੋ ਗਈ, ਪੂਰਾ ਜ਼ੋਰ ਲਾਇਆ ਬੋਡੀ ਦਾ, 100% ਦਿੱਤਾ ਮੈਂ ਆਪਣੇ ਵੱਲੋਂ। ਬਹੁਤ ਵਧੀਆ ਬੋਡੀ ਅੱਜ ਚੱਲੀ ਆ ਤੇ ਵਧੀਆ ਜ਼ੋਰ ਲੱਗ ਗਿਆ। ਸੋ ਤੁਸੀਂ ਮਤਲਬ ਵੀ ਅਗਰ ਤੁਸੀਂ ਫਿੱਟ ਹੋਣਾ ਚਾਹੁੰਦੇ ਹੋ, ਆਪਣੀ ਬੋਡੀ ਦੀ ਫੈਟ ਘਟਾਉਣਾ ਚਾਹੁੰਦੇ ਹੋ ਨਾ, ਪਤਲੇ ਹੋਣਾ ਚਾਹੁੰਦੇ ਹੋ, ਜੋ ਅਸੀਂ ਵਰਕਆਊਟ ਕਰਦੇ ਹਾਂ ਤੁਸੀਂ ਉਹ ਵਰਕਆਊਟ ਕਰ ਸਕਦੇ ਹੋ। ਤੁਸੀਂ ਜੇ ਤੁਹਾਨੂੰ ਬਾਕਸਿੰਗ ਨਹੀਂ ਆਉਂਦੀ ਹੈਗੀ ਤਾਂ ਕੋਈ ਦਿੱਕਤ ਨਹੀਂ ਹੈਗੀ, ਪਰ ਜਿਹੜਾ ਅਸੀਂ ਫਿਟਨੈਸ ਵਰਕਆਊਟ ਕਰਦੇ ਹਾਂ ਨਾ, ਤੁਸੀਂ ਉਹ ਕਰ ਸਕਦੇ ਹੋ। ਬਟ ਮੈਂ ਨਾ ਜਦੋਂ ਵੀ ਤੁਹਾਨੂੰ ਆਪਣੀ ਬਲੌਗ ਦੇ ਵਿੱਚ ਤੁਹਾਨੂੰ ਕਈ ਵੀਡੀਓ ਮੈਂ ਨਾ ਆਪਣੀਆਂ ਪੁਰਾਣੀਆਂ ਵੀਡੀਓ ਦਿਖਾ ਦਿੰਦਾ ਵਾਂ, ਪਿੱਛੇ ਬੈਕਗਰਾਊਂਡ ਦੇ ਉੱਤੇ ਵਾਇਸ ਮੇਰੀ ਚੱਲਦੀ ਰਹਿੰਦੀ ਆ, ਉਹ ਮੈਂ ਤੁਹਾਨੂੰ ਤਾਂ ਦਿਖਾਉਂਦਾ ਵਾਂ ਕਿਉਂਕਿ ਪਤਾ ਕੀ ਹੁੰਦਾ, ਕਈ ਵਾਰੀ ਮੈਂ ਆਪਣੇ ਵਰਕਆਊਟ ਦੀ ਵੀਡੀਓ ਨਹੀਂ ਬਣਾ ਪਾਉਂਦਾ ਹੈਗਾ ਤੇ ਜਿਹਦੇ ਕਰਕੇ ਮੈਂ ਨਾ ਫਿਰ ਪੁਰਾਣੀ ਵੀਡੀਓ ਪਾ ਦਿੰਦਾ, ਜਿਹਦੇ ਕਰਕੇ ਤੁਹਾਨੂੰ ਪਤਾ ਲੱਗ ਸਕੇ ਵੀ ਮੈਂ ਆਹ ਆਹ ਵਰਕਆਊਟ ਕੀਤਾ ਵਾ, ਤੁਹਾਨੂੰ ਪਤਾ ਲੱਗ ਜਾਏਗਾ। ਸੋ ਕਈ ਵਾਰੀ ਮੈਂ ਪੁਰਾਣੀ ਵੀਡੀਓ ਵੀ ਪਾ ਦਿੰਦਾ, ਕਈ ਵਾਰੀ ਮੈਂ ਲੇਟੈਸਟ ਜਿੰਨੇ ਕੁ ਮੇਰੇ ਤੋਂ ਵੀਡੀਓ ਸ਼ੂਟ ਹੁੰਦੀ ਹੈ ਮੈਂ ਕਰ ਦਿੰਦਾ ਵਾਂ, ਉਹ ਪਾ ਦਿੰਦਾ ਵਾਂ, ਨਹੀਂ ਤਾਂ ਫਿਰ ਮੈਂ ਪੁਰਾਣੀ ਵੀਡੀਓ ਤੋਂ ਪਾ ਦਿੰਦਾ ਵੀ ਤੁਹਾਨੂੰ ਪਤਾ ਲੱਗ ਸਕੇ। ਸੋ ਇਹ ਆਪਣਾ ਅੱਜ ਦਾ ਵਰਕਆਊਟ ਸੀਗਾ ਜੀ। ਹੁਣ ਆਪਾਂ ਕਰਾਂਗੇ ਕੂਲ ਡਾਊਨ ਤੇ ਮੈਂ ਬਾਕੀ ਕੋਈ ਮੇਰਾ ਪ੍ਰੋਟੀਨ ਪਿਆ ਹੋਣਾ, ਪ੍ਰੋਟੀਨ ਮੈਂ ਘੋਲ ਲਿਆ ਵਾ ਤੇ ਪ੍ਰੋਟੀਨ ਪੀ ਕੇ ਥੋੜ੍ਹਾ ਜਿਹਾ ਹਲਕਾ ਜਿਹਾ ਕਰੂੰਗਾ, ਕੂਲ ਡਾਊਨ ਕਰੂੰਗਾ। ਕੂਲ ਡਾਊਨ ਕਰਕੇ ਫਿਰ ਜਾਊਂਗਾ ਘਰੇ, ਨਹਾ ਧੋ ਕੇ ਫਿਰ ਆਪਾਂ 8:30 ਵਜੇ ਆਪਾਂ ਕਰਾਂਗੇ ਡਿਨਰ। ਡਿਨਰ ਕਰਕੇ ਜੋ ਕੁਛ ਦੇਖਦੇ ਅੱਜ ਆਪਾਂ ਡਿਨਰ ਦੇ ਵਿੱਚ ਕੀ ਕਰਾਂਗੇ, ਜੋ ਆਪਾਂ ਲੰਚ ਦੇ ਵਿੱਚ ਕੀਤਾ ਸੀ ਸੇਮ ਹੀ ਆਪਾਂ ਡਿਨਰ ਦੇ ਵਿੱਚ ਕਰਾਂਗੇ, ਕਿਉਂ ਉਹਦੇ ਵਿੱਚ ਇਕੱਲਾ ਹਾਈ ਪ੍ਰੋਟੀਨ ਆਪਾਂ ਮੀਲ ਲੈਂਦੇ ਹਾਂ, ਕਾਰਬਜ਼ ਬਿਲਕੁਲ ਬੰਦ ਆ ਤੇ ਫਾਈਬਰ ਆਪਾਂ ਸਲਾਦ ਵਗੈਰਾ ਤੋਂ ਲਈਦਾ। ਸੋ ਇੰਨਾ ਕੁ ਆਪਣਾ ਡਿਨਰ ਹੋਊਗਾ ਤੇ ਫਿਰ ਉਸ ਤੋਂ ਬਾਅਦ ਆਪਣਾ ਤੇ ਰੈਸਟ ਹੋਊਗੀ ਤੇ ਸਵੇਰੇ ਦੇਖਦੇ ਕੀ ਵਰਕਆਊਟ ਆ। ਸੋ ਦੋਸਤੋ, ਅੱਜ ਦਾ ਬਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਹੁਣ ਮਿਲਾਂਗੇ ਆਪਾਂ ਡਿਨਰ ਦੇ ਉੱਤੇ। ਜੇ ਤੁਹਾਨੂੰ ਸਾਡੀ ਇਹ ਮਿਹਨਤ ਜੋ ਅਸੀਂ ਕਰਦੇ ਹਾਂ ਤੁਹਾਨੂੰ ਪਸੰਦ ਹੁੰਦੀ ਆ ਤਾਂ ਪਲੀਜ਼ ਥੱਲੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੀ ਪ੍ਰੈਕਟਿਸ ਕਿਵੇਂ ਦੀ ਲੱਗਦੀ ਆ। ਸੋ ਤੁਸੀਂ ਦੇਖ ਸਕਦੇ ਹੋ ਹਨਾ, ਜਿਹੜੀ ਆਪਾਂ ਅੱਜ ਮਿਹਨਤ ਕੀਤੀ ਆ ਉਹਦਾ ਪਸੀਨਾ ਹਨਾ, ਆਪਾਂ ਦੇਖਦੇ ਹਾਂ ਜਿਹੜੀ ਸਾਡੀ ਅੱਜ ਮਿਹਨਤ ਕੀਤੀ ਆ ਉਹਦਾ ਕਿੰਨਾ ਕੁ ਪਸੀਨਾ ਨਿਕਲਿਆ। ਅੱਧਾ ਵੈਸੇ ਆਪਾਂ ਪਹਿਲਾਂ ਉਹੀ ਕੱਢਤਾ। ਆਹ ਦੇਖ ਲਓ ਸਾਡੀ ਮਿਹਨਤ, ਦਿਨ ਰਾਤ ਕਰੀ ਦੀ ਆ ਤਿੰਨ ਤਿੰਨ ਟਾਈਮ। ਇਹ ਵੀ ਸਪੋਰਟਸ ਕਰਨੀ ਯਾਰ ਬਹੁਤ ਔਖੀ ਆ, ਲੋਕ ਕਹਿ ਤਾਂ ਦਿੰਦੇ ਆ ਵੀ ਸਪੋਰਟਸ ਕਰਨੀ ਸੌਖੀ ਆ ਹਨਾ, ਪਰ ਸਪੋਰਟਸ ਕਰਨੀ ਬਹੁਤ ਔਖੀ ਆ। ਸੋ ਇਹ ਦੇਖ ਸਕਦੇ ਹੋ ਤੁਸੀਂ ਆਪਣੀ ਜਿਹੜੀ ਬੋਡੀ ਦੀ ਕੰਡੀਸ਼ਨ ਅੱਜ ਦੀ, ਆਪਣੀ ਬੋਡੀ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ, ਇਹ ਆਪਣੀ ਬੋਡੀ ਦੀ ਕੰਡੀਸ਼ਨ ਹੈ ਜੀ। ਸੋ ਹਾਂਜੀ ਦੋਸਤੋ, ਰਾਤ ਦੇ 9 ਵੱਜ ਗਏ ਆ ਤੇ ਆਪਣਾ ਡਿਨਰ ਦਾ ਟਾਈਮ ਹੋ ਗਿਆ। ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ ਡਿਨਰ ਕਰਨ ਤੋਂ ਤੇ ਆਪਣਾ ਡਿਨਰ ਤਿਆਰ ਆ। ਤੇ ਆਪਾਂ ਡਿਨਰ ਦੇ ਵਿੱਚ ਅੱਜ ਲਵਾਂਗੇ ਆਪਾਂ ਪਹਿਲਾਂ ਤਾਂ ਇੱਕ ਪਲੇਟ ਆਪਾਂ ਲਈ ਆ ਸਲਾਦ ਦੀ ਜੀ। ਸਲਾਦ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਾ ਫਰੂਟ ਵੀ ਐਡ ਕੀਤਾ ਵਾ। ਇਹ ਹਾਫ ਮੈਂ ਨਾਸਪਤੀ ਐਡ ਕੀਤੀ ਆ, ਇੱਕ ਖੀਰਾ ਐਡ ਕੀਤਾ ਵਾ, ਹਾਫ ਗਾਜਰ ਐਡ ਕੀਤੀ ਆ ਜੀ, ਤੇ ਇੱਕ ਮੈਂ ਚੁਕੰਦਰ ਦਾ ਪੀਸ ਲਿਆ ਵਾ ਜੀ। ਇਹ ਆਪਾਂ ਕਲਰ ਵੇਰੀਏਸ਼ਨ ਆਪਾਂ ਜਿਹੜਾ ਸਲਾਦ ਆਪਾਂ ਇਹਦੇ ਵਿੱਚ ਐਡ ਕੀਤਾ ਜੀ ਆਪਾਂ, ਇਹ ਤੁਸੀਂ ਦੇਖ ਸਕਦੇ ਹੋ ਮੇਰਾ ਸਲਾਦ ਆ ਜੀ ਇਹ।
ਤੇ ਨਾਲ ਆਪਾਂ ਲਈ ਹੈ ਜੀ ਇੱਕ ਕੌਲੀ ਆਪਾਂ ਲਈ ਆ ਰਾਜਮਾਂਹ ਦੀ ਸਬਜ਼ੀ ਦੀ ਲਈ ਹੈ ਜੀ ਇੱਕ ਕੌਲੀ। ਇਹ ਆਪਾਂ ਬਣਾਈ ਹੈ ਜੀ ਓਲੀਵ ਆਇਲ ਤੇਲ ਦੇ ਵਿੱਚ ਬਣਾਈ ਆਪਾਂ। ਤੇ ਨਾਲ ਆਪਾਂ ਲਿਆ ਜੀ 4 ਐਗ ਵਾਈਟ ਆ ਜੀ, 4 ਉਬਲੇ ਹੋਏ ਆਂਡੇ ਆ। ਇਹਦਾ ਜਿਹੜਾ ਯੈਲੋ ਪਾਰਟ ਆ ਜੀ ਆਪਾਂ ਉਹ ਕੱਢਤਾ। ਤੇ ਨਾਲ ਰਾਜਮਾਂਹ ਦੀ ਆਪਾਂ ਸਬਜ਼ੀ ਲਈ ਹੈ ਜੀ ਆਪਾਂ। ਤੇ ਨਾਲ ਆਪਾਂ ਇੱਕ ਪਲੇਟ ਆ ਜਿਹੜੀ ਆਪਾਂ ਸਲਾਦ ਦੀ ਲਈ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ, ਇਹ ਆਪਣਾ ਅੱਜ ਦਾ ਡਿਨਰ ਹੈ ਜੀ ਇਹ। ਤੇ ਅਗਰ ਤੁਸੀਂ ਆਪਣਾ ਬੋਡੀ weight ਘਟਾ ਰਹੇ ਹੋ ਹਨਾ ਜੀ, ਤਾਂ ਤੁਸੀਂ ਜੋ ਵੀ ਮੈਂ ਮੀਲ ਖਾ ਰਿਹਾ ਵਾਂ ਤਾਂ ਤੁਸੀਂ ਉਹ ਮੀਲ ਨੂੰ ਫੋਲੋ ਕਰ ਸਕਦੇ ਹੋ। ਇਹਦੇ ਨਾਲ ਕੀ ਕਿ ਤੁਹਾਡਾ ਜਿਹੜਾ ਬੋਡੀ weight ਆ ਬਹੁਤ ਜਲਦੀ ਘੱਟ ਜਾਏਗਾ। ਜੋ ਮੈਂ ਵਰਕਆਊਟ ਕਰਦਾ ਆਪਣੇ ਬਲੌਗ ਦੇ ਵਿੱਚ ਤੁਹਾਨੂੰ ਮੈਂ ਦਿਖਾਉਂਦਾ, ਤੁਸੀਂ ਉਹ ਵਰਕਆਊਟ ਵੀ ਕਰ ਸਕਦੇ ਹੋ ਤੇ ਮੀਲ ਤੁਸੀਂ ਇਹ ਲੈ ਸਕਦੇ ਹੋ। ਆਪਾਂ ਅੱਜ ਦੇ ਵਿੱਚ ਦੇ ਪੂਰੇ ਦਿਨ ਦੇ ਵਿੱਚ ਮੇਰੇ ਖਿਆਲ 'ਚ ਆਪਾਂ 3 ਮੀਲਾਂ ਲਈਆਂ ਨੇ। ਪਹਿਲਾਂ ਆਪਾਂ ਜਿਹੜਾ ਉਹ ਸੀ ਫਸਟ ਮੀਲ ਸੀ ਆਪਾਂ 12 ਕੁ ਵਜੇ ਸ਼ੁਰੂ ਕੀਤੀ ਸੀ। ਉਸ ਤੋਂ ਬਾਅਦ ਆਪਾਂ ਲਈ ਸੀਗੀ ਲੰਚ ਕੀਤਾ ਸੀ, ਲੰਚ ਤੋਂ ਬਾਅਦ ਆਪਾਂ ਇਹ ਮੀਲ ਲਈ ਆ ਤੇ ਦੋ ਵਾਰ ਆਪਾਂ ਪੂਰੇ ਦਿਨ ਦੇ ਵਿੱਚ ਆਪਾਂ ਵੇ ਆਈਸੋਲੇਟ ਆਪਾਂ ਪ੍ਰੋਟੀਨ ਲਿਆ ਵਾ ਜੀ। ਸੋ ਇਹ ਆਪਣੀਆਂ 3-4 ਮੀਲਾਂ ਟੋਟਲ ਹੋਈਆਂ ਨੇ। ਸੋ ਬਹੁਤ ਵਧੀਆ ਇਹ ਮੀਲ ਨੇ, ਅਗਰ ਤੁਸੀਂ ਬੋਡੀ weight ਘਟਾ ਰਹੇ ਹੋ ਤਾਂ ਤੁਸੀਂ ਇਹ ਮੀਲਾਂ ਨੂੰ ਲੈ ਸਕਦੇ ਹੋ। ਸੋ ਦੋਸਤੋ, ਆਪਣਾ ਅੱਜ ਦਾ ਬਲੌਗ ਜਿਹੜਾ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਸੋ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਤੇ ਵਧੀਆ ਬਲੌਗ ਦੇ ਨਾਲ। ਸੋ ਦੋਸਤੋ, ਤੁਸੀਂ ਮੇਰੇ ਬਲੌਗ ਨਾਲ ਜੁੜੇ ਰਹੋ। ਜੇ ਅਗਰ ਤੁਹਾਨੂੰ ਸਾਡੀ ਮਿਹਨਤ ਤੇ ਜਿਹੜੀ ਮੈਂ ਤੁਹਾਨੂੰ diet ਦੱਸਦਾ ਵਾਂ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗਦੀਆਂ ਨੇ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਤੇ ਇੱਕ ਵਧੀਆ ਬਲੌਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਗੁੱਡ ਨਾਈਟ।